ਹਾਂਜੀ ਦੋਸਤੋ, ਅੱਜ ਆਪਾਂ ਤੁਹਾਨੂੰ ਬੈਕ ਗਲਾ ਕੱਟਣ ਦਾ ਤਰੀਕਾ ਦੱਸਾਂਗੇ ਵੀ ਜਿਹੜੇ ਨਾਲ ਕਿ ਆਪਣੀ ਬੈਕ ਗਲੇ ਦੀ ਗੁਲਾਈ ਵਧੀਆ ਆਵੇ। ਆਪਾਂ ਕਿਸ ਤਰੀਕੇ ਨਾਲ ਬੈਕ ਗਲੇ ਦੀ ਕਟਿੰਗ ਕਰਨੀ ਹੈ, ਠੀਕ ਹੈ ਜੀ। ਦੇਖੋ, ਆਪਣਾ ਗਲਾ ਜਿੰਨਾ ਵੀ ਹੈਗਾ, ਤੁਸੀਂ ਚੌੜਾਈ ਰੱਖਣੀ ਹੈ, 2.5 ਰੱਖਣੀ ਹੈ, 3.25, ਜਿੰਨਾ ਵੀ ਰੱਖਣਾ ਤੁਸੀਂ, ਓਨਾ ਤੁਸੀਂ ਉੱਪਰ ਨਿਸ਼ਾਨ ਲਾ ਦੇਣਾ। ਤੇ ਇਸ ਤੋਂ ਬਾਅਦ ਜਿੰਨਾ ਤੁਹਾਡਾ ਤਿਆਰ ਗਲਾ, ਤੁਸੀਂ ਉੱਥੇ ਹੀ ਨਿਸ਼ਾਨ ਲਾਉਣਾ, ਵੱਧ ਨਿਸ਼ਾਨ ਨਹੀਂ ਲਾਉਣਾ। ਦੇਖੋ, ਜਿਵੇਂ ਆਪਣੇ ਗਲਾ ਹੈਗਾ 4 ਇੰਚ ਤਿਆਰ ਹੈ ਤੇ ਆਪਾਂ 4 ਇੰਚ ਤੇ ਹੀ ਪੂਰਾ ਨਿਸ਼ਾਨ ਲਾਉਣਾ ਹੈ, ਠੀਕ ਹੈ। ਇੱਥੋਂ ਆਪਾਂ ਰੱਖਾਂਗੇ 2.25। ਜਿੰਨਾ ਆਪਾਂ ਉੱਪਰ ਚੌੜਾ ਰੱਖਿਆ ਗਲਾ, ਓਨਾ ਹੀ ਇੱਥੇ ਰੱਖਾਂਗੇ ਆਪਾਂ ਗਲਾ ਚੌੜਾ, ਠੀਕ ਹੈ ਜੀ। ਤੇ ਆਪਾਂ ਇੱਕ ਬਾਕਸ ਬਣਾ ਲਾਂਗੇ ਇਸ ਤਰੀਕੇ ਨਾਲ। ਇਸ ਤੋਂ ਬਾਅਦ ਆਪਾਂ ਜਿਹੜੀ ਇਹ ਗੁਲਾਈ ਪਾਉਣੀ ਆ, ਅੱਧੇ ਇੰਚ ਦੀ ਗੁਲਾਈ ਨਹੀਂ ਪਾਉਣੀ ਗੀ ਤੇ ਇਹ ਤੁਸੀਂ ਅੱਧੇ ਇੰਚ ਤੋਂ ਵੀ ਘੱਟ ਗੁਲਾਈ ਪਾਉਣੀ ਆ, ਠੀਕ ਹੈ ਜੀ। ਜਿਵੇਂ ਆਪਣਾ ਅੱਧਾ ਇੰਚ ਇੱਥੋਂ ਹੋ ਗਿਆ, ਇਸ ਤੋਂ ਵੀ ਘੱਟ ਗੁਲਾਈ ਪਾਉਣੀ ਹੈ। ਇਹਦੇ ਨਾਲ ਕੀ ਆਪਣੀ ਗੁਲਾਈ ਵਧੀਆ ਸ਼ੇਪ ਬਣੂਗੀ। ਅਗਰ ਤੁਸੀਂ ਅੱਧੇ ਇੰਚ ਦੀ ਗੁਲਾਈ ਪਾਉਣੀ ਹੋ, ਦੇਖੋ ਜਿਵੇਂ ਆਪਾਂ ਅੱਧੇ ਇੰਚ ਦੀ ਗੁਲਾਈ ਪਾਉਣੀ ਹੈ ਇੱਥੇ, ਤੇ ਜਿਹੜੀ ਹੈਗੀ ਆਪਣੀ ਆਹ ਵਾਲੀ ਗੁਲਾਈ ਇਸ ਤਰੀਕੇ ਨਾਲ ਬਣੂਗੀ। ਜੇ ਤੁਸੀਂ ਅੱਧੇ ਇੰਚ ਤੋਂ ਘੱਟ ਗੁਲਾਈ ਪਾਉਣੀ ਹੈ ਤੇ ਇਹ ਆਪਣੀ ਗੁਲਾਈ ਜਿਹੜੀ ਹੈਗੀ ਇਸ ਤਰੀਕੇ ਨਾਲ ਬਣੂਗੀ, ਠੀਕ ਹੈ ਜੀ। ਇੱਥੋਂ ਜਿਹੜਾ ਆਪਣਾ ਪ੍ਰੋਪਰ ਗਲਾ ਗੁਲਾਈ 'ਚ ਹੋ ਜਾਊਗਾ। ਅਗਰ ਤੁਸੀਂ 1 ਇੰਚ ਦੀ ਕਾਟ ਪਾਉਣੀ ਆ ਤਾਂ ਜਿਹੜਾ ਹੈਗਾ ਬੈਕ ਗਲੇ ਦੀ ਗੁਲਾਈ ਬਿਲਕੁਲ ਵੀ ਸੋਹਣੀ ਨਹੀਂ ਆਉਣੀ। ਦੇਖੋ, ਇਸ ਤਰੀਕੇ ਨਾਲ ਆਪਣੀ ਗੁਲਾਈ ਆ ਜਾਊਗੀ, ਠੀਕ ਹੈ। ਤੇ ਤੁਸੀਂ ਫਿਰ ਅੱਧੇ ਇੰਚ ਦੀ ਗੁਲਾਈ ਵੀ ਪਾ ਸਕਦੇ ਹੋ ਤੇ ਤੁਸੀਂ ਅੱਧੇ ਇੰਚ ਤੋਂ ਘੱਟ ਵੀ ਗੁਲਾਈ ਪਾ ਸਕਦੇ, 1 ਇੰਚ ਦੀ ਗੁਲਾਈ ਨਹੀਂ ਪਾ ਸਕਦੇ, ਠੀਕ ਹੈ ਜੀ। ਹੁਣ ਤੁਸੀਂ ਗਲਾ ਕਟਿੰਗ ਕਿਸ ਤਰੀਕੇ ਨਾਲ ਕਰਨਾ ਹੈ? ਦੇਖੋ, ਜਦੋਂ ਆਪਾਂ ਗਲਾ ਕਟਿੰਗ ਕਰਨ ਲੱਗਦੇ ਹਾਂ ਤੇ ਆਪਾਂ ਕੈਂਚੀ ਨੂੰ ਇਸ ਤਰੀਕੇ ਨਾਲ ਘੁਮਾ ਦੇਣਾ ਤੇ ਆਪਾਂ ਕੈਂਚੀ ਚੱਕਣੀ ਨਹੀਂ ਵਿੱਚੋਂ, ਠੀਕ ਹੈ ਜੀ। ਜਿਵੇਂ ਇੱਥੋਂ ਆਪਾਂ ਗਲਾ ਸਟਾਰਟ ਕਰ ਲਿਆ ਕਟਿੰਗ ਕਰਨ ਤੋਂ, ਇਹਨੂੰ ਕੈਂਚੀ ਨੂੰ ਤੁਸੀਂ ਇਸ ਤਰੀਕੇ ਨਾਲ ਹੀ ਇਸ ਤਰੀਕੇ ਘੁਮਾ ਦੇਣਾ ਹੈ, ਠੀਕ ਹੈ ਜੀ, ਇਸ ਤਰ੍ਹਾਂ ਹੀ। ਤੇ ਦੇਖੋ, ਆਪਣਾ ਹੁਣ ਬੈਕ ਗਲਾ ਕਿੰਨੇ ਸੋਹਣੇ ਸ਼ੇਪ 'ਚ ਬਣਿਆ, ਠੀਕ ਹੈ ਜੀ। ਜੇ ਅਗਰ ਆਪਾਂ ਇੱਥੋਂ ਸੂਟ ਦੀ ਗੁਲਾਈ ਪਾਉਣੀ ਗਲੇ ਦੀ, ਇੱਥੋਂ ਆਪਾਂ ਇਸ ਤਰੀਕੇ ਨਾਲ ਕਰਦੇ ਹਾਂ, ਇੱਥੋਂ ਆਪਾਂ ਐਂ ਚੁੱਕ ਦਿੰਦੇ ਹਾਂ ਨਾ ਆਪਾਂ ਕੈਂਚੀ, ਜਿਹੜਾ ਆਪਾਂ ਜਦੋਂ ਇੱਥੋਂ ਐਂ ਕਾਟ ਪਾਉਣੇ ਇਸ ਤਰੀਕੇ ਨਾਲ, ਠੀਕ ਹੈ, ਤੇ ਆਪਣੇ ਗਲਾ ਸ਼ੇਪ ਆਪਣੀ ਇਸ ਤਰੀਕੇ ਨਾਲ ਆਊਗੀ, ਇਸ ਤਰੀਕੇ ਨਾਲ। ਦੇਖੋ, ਇਸ ਗਲੇ ਵਿੱਚ ਤੇ ਇਸ ਗਲੇ ਵਿੱਚ ਕਿੰਨਾ ਫਰਕ ਆ, ਤੁਸੀਂ ਦੇਖ ਸਕਦੇ ਹੋ। ਇੱਥੇ ਆਪਾਂ ਜੋ ਚੱਕੀ ਸੀ ਕੈਂਚੀ, ਆਪਣੇ ਇੱਥੋਂ ਕੱਟ ਪੈ ਗਿਆ ਤੇ ਇੱਥੇ ਆਪਾਂ ਕੈਂਚੀ ਇਸ ਤਰੀਕੇ ਨਾਲ ਘੁਮਾਤੀ ਤੇ ਬਿਲਕੁਲ ਵੀ ਕੋਈ ਕੱਟ ਨਹੀਂ ਪਿਆ, ਠੀਕ ਹੈ ਜੀ। ਅਗਰ ਜਦੋਂ ਵੀ ਤੁਸੀਂ ਗਲੇ ਦੀ ਕਟਿੰਗ ਕਰਨੀ ਹੈ, ਗੋਲ ਗਲੇ ਦੀ ਜਾਂ ਮੋਢੇ ਦੀ ਕਾਟ ਪਾਉਣੀ ਹੈ ਜਾਂ ਤੁਸੀਂ ਗੋਲ ਗਲੇ ਦੀ ਕਟਿੰਗ ਕਰਨੀ ਹੈ, ਤੁਸੀਂ ਕੈਂਚੀ ਨੂੰ ਸਿਰਫ ਇਸ ਤਰੀਕੇ ਨਾਲ ਹੀ ਚਲਾਉਣਾ, ਠੀਕ ਹੈ। ਇਸ ਤਰੀਕੇ ਨਾਲ ਹੀ, ਇਸ ਤਰੀਕੇ ਨਾਲ ਕੈਂਚੀ ਨੂੰ ਐਂ ਘੁਮਾ ਦੇਣਾ, ਠੀਕ ਹੈ ਜੀ। ਤੇ ਆਪਣੀ ਬਹੁਤ ਸੋਹਣੀ ਗੁਲਾਈ ਪੈਂਦੀ ਹੈ ਇਸ ਤਰੀਕੇ ਨਾਲ ਜੇ ਆਪਾਂ ਗਲਾ ਕਟਿੰਗ ਕਰਦੇ ਹਾਂ। ਤੇ ਆਪਣੀ ਵੀਡੀਓ ਬਿਲਕੁਲ ਛੋਟੀ ਜਿਹੀ ਵੀਡੀਓ ਸੀ, ਬਾਕੀ ਆਪਣੇ ਕੰਮ ਦੀ ਬਹੁਤ ਵੀਡੀਓ ਸੀ, ਕਿਉਂਕਿ ਬੈਕ ਗਲੇ ਦੇ ਨਾਲ ਹੀ ਬੈਕ ਤੋਂ ਕੁੜਤੀ ਦੀ ਸ਼ੇਪ ਬਣਦੀ ਹੈ ਤੇ ਬੈਕ ਤੋਂ ਕੁੜਤੀ ਆਪਣੀ ਸੋਹਣੀ ਲੱਗਦੀ ਆ। ਅਗਰ ਆਪਣਾ ਬੈਕ ਗਲਾ ਹੀ ਟੇਢਾ ਮੇਢਾ ਹੋ ਗਿਆ ਤੇ ਆਪਣੀ ਕੁੜਤੀ ਦੀ ਜਿਹੜੀ ਬੈਕ ਹੈ ਬਿਲਕੁਲ ਵੀ ਸੋਹਣੀ ਨਹੀਂ ਲੱਗਣੀ। ਸੋ ਤੁਸੀਂ ਬੈਕ ਗਲੇ ਦੀ ਕਟਿੰਗ ਦੀ ਜਿਹੜੀ ਪਾਉਣੀ ਆ, ਇਸ ਤਰੀਕੇ ਨਾਲ ਹੀ ਪਾਉਣੀ, ਜਿਹੜੀ ਉੱਪਰ ਕੈਂਚੀ ਤੁਸੀਂ ਨਾ ਚੱਕੋ ਤੇ ਇੱਥੋਂ ਹੀ ਘੁਮਾ ਦਿਓ, ਠੀਕ ਹੈ ਜੀ। ਛੋਟੀ ਜਿਹੀ ਵੀਡੀਓ ਸੀ ਪਰ ਤੁਹਾਡੇ ਕੰਮ ਦੀ ਵੀਡੀਓ ਹੈ। ਅਗਰ ਤੁਹਾਨੂੰ ਇਹ ਸਾਡੀ ਵੀਡੀਓ ਚੰਗੀ ਲੱਗੀ, ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਿਓ। ਮਿਲਦੇ ਹਾਂ ਨੈਕਸਟ ਵੀਡੀਓ 'ਚ। ਬਾਏ ਬਾਏ, ਰੱਬ ਰਾਖਾ।